ਅ, ਮੇਰਾ ਨਾਮ ਜਗਦੀਸ਼ ਕੁਮਾਰ, ਅ, ਸਕੱਤਰ ਕਮ ਪ੍ਰਬੰਧਕ ਸਕੱਤਰ ਜ਼ੋਨ ਭੁੱਚੋ ਮੰਡੀ। ਇਹ ਜ਼ੋਨਲ ਟੂਰਨਾਮੈਂਟ ਹੋ ਰਹੇ ਜੀ ਸਰਕਾਰੀ ਹ- ਕੰਨਿਆ ਸਕੂਲ ਭੁੱਚੋ ਮੰਡੀ ਵਿਖੇ। ਜਿਸ ਦੇ ਵਿੱਚ ਜਿਹੜੀਆਂ ਮਾਰਸ਼ਲ ਆਰਟ ਦੀਆਂ ਗੇਮਾਂ ਨੇ, ਵੇਟ ਵਾਲੀ ਵੇਟ ਕੈਟਾਗਰੀ ਦੀਆਂ ਖੇਡਾਂ ਨੇ, ਉਹ ਚੱਲ ਰਹੀਆਂ ਨੇ ਜੀ ਲੜਕੇ ਤੇ ਲੜਕੀਆਂ ਦੀਆਂ, ਜਿਸ ਦੇ ਵਿੱਚ ਕੁਸ਼ਤੀਆਂ, judo, karate, kick boxing, boxing, ਇਹ ਖੇਡਾਂ ਜਿਹੜੀਆਂ ਹੈਗੀਆਂ ਇੱਥੇ ਕਰਵਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਸਾਡੇ ਕੋਲੇ ਅਲੱਗ-ਅਲੱਗ ਵਰਗ ਦੇ ਵਿੱਚ ਬੱਚਿਆਂ ਨੇ ਭਾਗ ਲਿਆ ਔਰ ਆਪਣੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਅੱਜ ਜਿਹੜਾ ਹੈ ਭੁੱਚੋ ਮੰਡੀ ਜ਼ੋਨ ਦੀਆਂ ਜਿਹੜੀਆਂ ਖੇਡਾਂ, ਅਠਾਹਠਵੀਆਂ ਜ਼ੋਨਲ ਖੇਡਾਂ ਜਿਹੜੀਆਂ ਨੇ, ਉਹ ਖਤਮ ਹੋ ਜਾਣਗੀਆਂ ਤੇ ਇਸ ਤੋਂ ਬਾਅਦ ਸਾਡੇ ਕੋਲੇ ਇਸ ਇਵੈਂਟ ਦੇ ਵਿੱਚ ਜਾਂ ਇਸ ਜ਼ੋਨਲ ਖੇਡਾਂ ਦੇ ਵਿੱਚੋਂ ਐਥਲੈਟਿਕਸ ਦੇ ਇਵੈਂਟ ਰਹਿ ਜਾਣਗੇ, ਜਿਹੜੇ ਕਿ ਅਕਤੂਬਰ ਦੇ ਵਿੱਚ ਕਰਵਾਏ ਜਾਣਗੇ।